ਤੇ ਜੋ ਤੁਹਾਡਾ ਹਾਲ ਹੈ, ਹਸ਼ਰ ਹੈ, ਹੁਣ ਇੱਥੇ ਸੀਐਮ ਦੀ ਕੁਰਸੀ ਡਾਹ ਕੇ ਸੀਐਮ ਨੂੰ ਵੇਟ ਕਰ ਰਹੇ ਆ, ਡਰਾਮਾ ਕਰ ਰਹੇ ਆ। ਸੀਐਮ ਨੇ ਕਿਤੇ ਆਉਣਾ ਦੱਸੋ, ਡਿਬੇਟ ਕਰਨ ਉਹਨੂੰ ਕੌਣ ਆਪਣੇ ਕੌਣ ਉਹਨੂੰ ਸਿਆਣਾ ਕਹੂਗਾ ਸ਼ੀਤਲ ਅੰਗੁਰਾਲ ਨੂੰ? ਸੋ ਬੀਜੇਪੀ ਨੂੰ ਵੀ ਕੈਂਡੀਡੇਟ ਬਣਾਉਣਾ ਨਹੀਂ ਸੀ ਚਾਹੀਦਾ। ਲੋਕ ਕਹਿੰਦੇ ਸੀ ਸ਼ਾਇਦ ਕਿ ਬੀਜੇਪੀ ਕੈਂਡੀਡੇਟ ਹੋਰ ਲੈ ਕੇ ਆਊਗੀ, ਤੇ ਜੇ ਹੋਰ ਕੈਂਡੀਡੇਟ ਆਉਂਦਾ ਤੇ ਹੋ ਸਕਦਾ ਵੋਟਾਂ ਬੀਜੇਪੀ ਵੱਧ ਪਾਉਂਦੀ ਪੈ ਜਾਂਦੀ ਹੈ। ਹੁਣ ਤਾਂ ਚਲੋ ਨਹੀਂ ਗੱਲ ਹੈਗੀ, ਤਾਂ ਹੁਣ ਆਪਾਂ ਆਪਣੇ ਕੈਂਡੀਡੇਟ ਤੇ ਆਈਏ। ਸੁਰਜੀਤ ਕੌਰ ਇਹਨਾਂ ਵਰਗੀ ਆ ਵਿਚਾਰੀ, ਆਪਣੀ ਭੈਣ, ਸਧਾਰਨ ਪਰਿਵਾਰ ਹੈ ਤੇ ਮਤਲਬ ਮਿਹਨਤੀ ਪਰਿਵਾਰ ਹੈ। ਠੀਕ ਆ, ਕਹਿਣਾ ਸਾਰੇ ਭਰਾਵਾਂ ਨੇ ਕਿ ਉਹ ਆਪਣੇ ਐਮਸੀ ਰਹੇ, ਉਹਨਾਂ ਦੇ ਜਿਹੜੇ ਜਿਹੜੇ ਹਸਬੰਡ ਸੀਗੇ ਜਿਹੜਾ ਪ੍ਰੀਤਮ ਸਿੰਘ ਬਸਤੀ ਮਿੱਠੂ, ਸਾਡੇ ਨਾਲ ਕੰਮ ਕੀਤਾ। ਉਹਨੇ ਸਾਡੀ ਉਮਰ ਦਾ ਸੀਗਾ, ਆਪਣੀ ਉਮਰ ਦਾ ਹੀ। ਚਲੋ ਰੱਬ ਨੂੰ ਪਿਆਰਾ ਹੋ ਗਿਆ ਛੋਟੀ ਉਮਰ 'ਚ, ਬੜਾ ਮਾੜਾ ਹੋਇਆ, ਬਟ ਉਹਨੇ ਵਿਚਾਰੇ ਨੇ ਬਹੁਤ ਮਿਹਨਤ ਨਾਲ, ਉਹਨੇ ਨਿੱਗਰ ਹੋ ਕੇ ਉਹਨੇ ਲੋਕਾਂ ਦਾ ਕੰਮ ਕੀਤਾ, ਆਪਣਾ ਕੁਝ ਨਹੀਂ ਬਣਾਇਆ। ਐਮਸੀ ਦੇਖੋ, ਇੱਕ ਵਾਰੀ ਐਮਸੀ ਬਣ ਜਾਵੇ, ਆਪਾਂ ਨੂੰ ਪਤਾ ਹੀ ਆ ਆ ਸੜਕ ਦੇ ਕਿੰਨੇ ਕਿੰਨਾ ਕਮਿਸ਼ਨ ਬਣਦਾ, ਉਹਦਾ ਸੀਵਰ ਦਾ ਕਿੰਨਾ ਕਮਿਸ਼ਨ ਆ, ਬਾਕੀ ਆ ਲਾਈਟਾਂ ਦਾ ਕੀ ਆ ਜਾਂ ਹੋਰ ਕਿੰਨਾ ਆ, ਪਾਣੀ ਦਾ ਆਪਣਾ ਕਿੰਨਾ, ਸਭ ਕਮਿਸ਼ਨ ਚੱਲਦਾ। ਜੇ ਪ੍ਰੀਤਮ ਸਿੰਘ ਉੱਦਾਂ ਦਾ ਹੁੰਦਾ, ਆਪਣੇ ਲਈ ਘਰ ਤਾਂ ਬਣਾਉਂਦਾ ਵਿਚਾਰਾ। ਉਹਨੇ ਘਰ ਵੀ ਵੇਚਿਆ ਆਪਣਾ, ਕਿਰਾਏ ਤੇ ਰਹਿੰਦਾ ਆ। ਮਤਲਬ ਮੇਰਾ ਕਹਿਣ ਤੋਂ ਭਾਵ ਇੱਕ ਇਮਾਨਦਾਰ ਤੇ ਆਪਣੇ ਸੱਚਾ ਸੁੱਚਾ ਉਹ ਸੀਗਾ ਲੋਕਾਂ ਦਾ ਸੇਵਾਦਾਰ ਜਿਹੜਾ ਪ੍ਰੀਤਮ ਸਿੰਘ ਬਸਤੀ ਮਿੱਠੂ। ਉਹਦੀ ਘਰ ਵਾਲੀ ਖੜੀ ਆ ਵਿਧਵਾ ਵਿਚਾਰੀ, ਉਹਦੀ ਗਰੀਬੀ ਦਾ ਮਜ਼ਾਕ ਉਡਾਇਆ। ਪਹਿਲਾਂ ਤਾਂ ਆਪਣੇ ਲੀਡਰਾਂ ਨੇ, ਅਕਾਲੀ ਦਲ ਨੇ ਉਹਦੀ ਕੋਸ਼ਿਸ਼ ਕੀਤੀ ਵੀ ਉਹ ਤੋਂ ਸਿੰਬਲ ਵਾਪਸ ਲੈ ਲਈਏ, ਉਹਦੇ ਕਾਗਜ਼ ਵਾਪਸ ਕਰ ਦਈਏ ਧੱਕੇ ਨਾਲ, ਆਪਣੇ ਚੋਰ ਮੋਰੀ ਰਾਹੀਂ, ਇਲੀਗਲ ਤਰੀਕੇ ਨਾਲ। ਚਲੋ ਅਸੀਂ ਨਹੀਂ ਹੋਣ ਦਿੱਤੇ, ਉਹ ਵੀ ਖੜ ਗਈ ਵਿਚਾਰੀ। ਫਿਰ ਭਗਵੰਤ ਮਾਨ ਨੇ ਦਬਾਅ ਪਾ ਕੇ ਐ ਕਰ ਦੇਂਗੇ, ਜੋ ਕਰ ਦੇਂਗੇ, ਆਹ ਮਿਲ ਜੂ, ਉਹ ਮਿਲ ਜੂ। ਤੇ ਸਰਕਾਰ ਦਾ ਲਿਸ਼ਕਾਰਾ ਤਾਂ ਪਤਾ ਹੁੰਦਾ ਆ, ਪਤਾ ਹੀ ਆਪਾਂ ਨੂੰ, ਪਰ ਸਰਕਾਰ ਦੇ ਪੱਲੇ ਕੁਝ ਹੋਵੇ ਤਾਂ ਹੀ ਹੈ ਨਾ ਜੀ, ਪੱਲੇ ਹੈ ਨਹੀਂ। ਤੇ ਉਹ ਚਲੋ ਲੈ ਗਏ, ਜਦੋਂ ਵਾਪਸ ਆਏ ਉਹਨਾਂ ਨੇ ਕਿਹਾ ਤਾਂ ਨਹੀਂ, ਅਸੀਂ ਅਕਾਲੀ ਆ, ਅਕਾਲੀ ਸੀਗੇ, ਅਕਾਲੀ ਰਵਾਂਗੇ, ਅਸੀਂ ਅਕਾਲੀ ਦਲ ਦੀ ਇਲੈਕਸ਼ਨ ਲੜਾਂਗੇ, ਉਦੋਂ ਹੀ ਕਹਿ ਤੇ ਗੱਲ ਆਪਾਂ ਸਾਰੀ ਕੰਟਰੋਲ ਕਰ ਲਈ, ਗੱਲ ਸੰਭਾਲ ਲਈ। ਸੋ ਇਸ ਕਰਕੇ ਉਹ ਬਹੁਤ ਇਹਨਾਂ ਭੈਣਾਂ ਵਰਗੀ ਵਿਚਾਰੀ ਦੇਵੀ ਆ, ਉਹਨੂੰ ਆਪਾਂ ਵੋਟਾਂ ਪਾਈਏ, ਤੱਕੜੀ ਦਾ ਨਿਸ਼ਾਨ ਆ। ਦੇਖੋ, ਅਸੀਂ ਲੜਾਈ ਲੜ ਰਹੇ ਹਾਂ ਪੰਜਾਬ ਲਈ, ਪੰਥ ਲਈ। ਪੰਥ ਇਹ ਨਹੀਂ ਕਿ ਪੰਥ ਸਿਰਫ ਇੱਕ ਧਰਮ ਦਾ ਆ, ਪੰਥ ਆਪਣਾ ਸਾਰਿਆਂ ਦਾ ਸਾਂਝਾ ਆ। ਪੰਥ ਦਾ ਫਲਸਫਾ ਸਾਂਝੀਵਾਲਤਾ ਦਾ, ਜਿੱਥੇ ਗੁਰੂ ਰਾਮ ਰਾਮਦਾਸ ਜੀ ਦੇ ਆਪਾਂ ਜਾਈਏ, ਹਰਿਮੰਦਰ ਸਾਹਿਬ ਮੱਥਾ ਟੇਕੀਏ, ਚਾਰ ਦਰਵਾਜ਼ੇ ਉਹਨਾਂ ਨੇ ਬਣਾਏ ਆ, ਚੌ ਵਰਨਨ ਕੋ ਸਾਂਝਾ, ਉਪਦੇਸ਼ ਆ ਸਭ ਨੂੰ, ਕੋਈ ਕਿਸੇ ਨਾਲ ਫਰਕ ਨਹੀਂ, ਕੋਈ ਕਿਸੇ ਨਾਲ ਭੇਦ ਮਤਭੇਦ ਨਹੀਂ, ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਵੱਡਾ ਨਹੀਂ, ਛੋਟਾ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਬਰਾਬਰ ਹੈ। ਤੇ ਫਿਰ ਖੜੇ ਆ ਆਪਣੇ ਭਰਾਵਾਂ ਲਈ, ਜ਼ੁਲਮ ਦਾ ਮੁਕਾਬਲਾ ਕਰਨ ਲਈ ਤੇ ਪਾਪ ਨੂੰ ਠੱਲ ਪਾਉਣ ਲਈ, ਆਪਣੇ ਸਮਾਜ ਵਾਸਤੇ ਖੜੇ ਆ। ਕੋਈ ਫਰਕ ਨਹੀਂ ਇੱਥੇ, ਐਵੇਂ ਕਹਿੰਦੇ ਹਿੰਦੂ ਸਿੱਖਾਂ ਦਾ ਜੀ ਇੱਦਾਂ ਹੁੰਦਾ। ਦੱਸੋ ਹਿੰਦੂ ਸਿੱਖਾਂ ਦਾ ਕੀ ਫਰਕ ਹੈ ਇੱਥੇ ਜੀ? ਜਿਹੜਾ ਬਣਾਉਂਦਾ ਆ ਉਹ ਤਾਂ ਉਹਨੂੰ ਤਾਂ ਇੱਕ ਚਾਹੀਦਾ ਆ ਇੱਕ ਇਸ਼ੂ ਬਣਾਉਣਾ ਵੀ ਦੇਖੋ ਜੀ ਐ ਨਾ ਹੋ ਜਾਵੇ, ਜੋ ਨਾ ਹੋ ਜਾਵੇ। ਅਸੀਂ ਕਹਿੰਦੇ ਆ ਨਾ ਤਾਂ ਕਦੀ ਹਿੰਦੂ ਸਿੱਖਾਂ ਦਾ ਫਰਕ ਸੀ, ਨਾ ਹੈਗਾ ਤਾਂ ਨਾ ਰਹਿਣਾ ਹੈ, because ਇਹ ਧਰਤੀ ਹੈ ਗੁਰੂਆਂ ਦੀ, ਪੈਗੰਬਰਾਂ ਦੀ ਧਰਤੀ ਆ, ਜਿੱਥੋਂ ਸਰਬੱਤ ਦੇ ਭਲੇ ਦੀ ਗੱਲ ਆਖੀ ਆ।
ਇਲੈਕਸ਼ਨ ਤਾਂ ਹੁਣ ਦੋ ਦਿਨ ਰਹਿ ਗਏ, ਕੱਲ੍ਹ ਨੂੰ ਅਖੀਰਲਾ ਦਿਨ ਹੈ ਆਪਣਾ ਕੈਂਪੇਨ ਦਾ।
ਉਹ ਉਹਨਾਂ ਨੇ ਇਸ ਇਲਾਕੇ ਦੀ ਛਵੀ ਜਿਹੜੀ ਅੱਜ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ, ਲੋਕ ਏਦਾਂ ਦੇ ਨਹੀਂ ਹੈਗੇ, ਕੁਝ ਲੋਕ ਐਸੇ ਨੇ ਜਿਨ੍ਹਾਂ ਨੇ ਇਸ ਗੱਲ ਨੂੰ ਬਹੁਤ ਵੱਡਾ ਬੜਾਵਾ ਦਿੱਤਾ।
ਤੇ ਇਹ ਇਲੈਕਸ਼ਨ ਵੈਸੇ ਜੇ ਆਪਾਂ ਗੱਲ ਕਰੀਏ ਤੇ ਵੈਸਟ ਦੀ ਇਲੈਕਸ਼ਨ ਹੋਣੀ ਨਹੀਂ ਸੀ ਚਾਹੀਦੀ। ਆਪਾਂ ਤੁਰੇ ਫਿਰਦੇ ਨੇ, ਟਾਈਮ ਖਰਾਬ ਹੋ ਰਿਹਾ, ਪੈਸਾ ਵੀ ਲੱਗ ਰਿਹਾ, ਜ਼ੋਰ ਵੀ ਲੱਗ ਰਿਹਾ, ਸਰਕਾਰ ਸਾਰੀ ਬੈਠੀ ਇੱਥੇ ਆ ਕੇ ਤਕਰੀਬਨ ਦੋ ਤਿੰਨ ਹਫ਼ਤਿਆਂ ਤੋਂ ਚੰਡੀਗੜ੍ਹ ਐਨ ਸੁੰਨ ਪਈ ਆ, ਕੋਈ ਦਫ਼ਤਰ ਨਹੀਂ ਆਉਂਦਾ, ਕੋਈ ਕੰਮ ਨਹੀਂ ਹੁੰਦਾ।
ਆਪਣੇ ਇਹ ਬਣਾਓ ਜਿੱਥੇ ਨਹੀਂ ਹੈਗੇ, ਵੱਡੇ ਹਸਪੀਟਲਾਂ ਨੂੰ ਕਲੀਨਿਕ ਬਣਾ ਕੇ ਪਾਲਿਸੀ ਕੋਈ ਨਹੀਂ ਹੈਗੀ। ਦਿੱਲੀ ਦਾ ਮਾਡਲ ਪੰਜਾਬ 'ਚ ਨਹੀਂ ਲਾਗੂ ਹੋ ਸਕਦਾ। ਨਾਲ ਇੱਕ ਮਿਲਿਆ ਜਿਹੜਾ
ਚਲ ਚਲੋ ਸ਼ੀਤਲ ਅੰਗੁਰਾਲ ਜੀ ਨੇ ਰਿਜ਼ਾਈਨ ਕਰਤਾ, ਪਤਾ ਨਹੀਂ ਕਿਹੜੇ ਮੂਡ ਵਿੱਚ ਸੀਗਾ, ਰਿਜ਼ਾਈਨ ਕਰਿਆ ਜਾ ਕੇ, ਕੋਈ ਲੋੜ ਨਹੀਂ ਸੀ ਰਿਜ਼ਾਈਨ ਕਰਨ ਦੀ ਉਹਨੂੰ।
ਆਇਆ, ਉਹਨਾਂ ਨੂੰ ਪਰੇਡ ਪੰਜਾਬ ਨਹੀਂ ਕਰਦਾ, ਉਹ ਕਿਤੇ ਨਹੀਂ ਡਾਕਟਰ ਹੈ ਨਹੀਂ, ਪੈਸੇ ਹੈ ਨਹੀਂ। ਘਰਾਂ 'ਚ ਇਨਕਮ ਹੋਵੇ ਤਾਂ ਹੀ ਕਰ ਸਕਦੇ ਆਪਾਂ।
ਆਰਾਮ ਨਾਲ ਚਾਹੇ ਉਹ ਇੰਡੀਪੈਂਡੈਂਟ ਐਮਐਲਏ ਬਣ ਕੇ ਰਹਿ ਸਕਦਾ ਸੀ।
ਇਨਕਮ ਹੈ ਨਹੀਂ, ਘਰ ਨਹੀਂ ਕਰਜ਼ਾ ਲਈ ਜਾਈਏ, ਫਿਰ ਕੀ ਕਰਾਂਗੇ ਜੀ?
ਉਹਨੂੰ ਸਪੀਕਰ ਨੇ ਵੱਖਰੀ ਕੁਰਸੀ ਦੇ ਦੇਣੀ ਸੀ ਸੀਟ, ਆਪਣਾ ਕੰਮ ਕਰੀ ਜਾਂਦਾ ਉੱਥੇ ਬੈਠ ਕੇ। ਜੇ ਨਹੀਂ ਸੀ ਝਾੜੂ ਨਾਲ ਉਹਦੀ ਜਿਹੜੀ ਦਾਲ ਗਲਦੀ, ਔਰ ਉਹਨੇ ਸੋਚਿਆ ਕਿ ਮੈਂ ਹੋਰ ਆਪਣਾ ਕੋਈ ਵੱਡਾ ਹੀਰੋ ਬਣੂੰਗਾ ਜਾਂ ਮੈਂ ਹੋਰ ਚਮਕੂੰਗਾ, ਇੱਦਾਂ ਦਾ ਕੋਈ ਨਾ ਚਲੋ ਡਰਾਮਾ ਕਰਕੇ, ਔਰ ਉਹ ਉਲਟ ਪੈ ਗਿਆ ਉਹਦੇ।
ਸਾਰਾ ਪ੍ਰਸ਼ਾਸਨ ਲੱਗਾ ਕੰਮ ਤੇ ਕੀਤਾ ਨਹੀਂ ਢਾਈ ਸਾਲ, ਹੁਣ ਜਿੰਨੇ ਮਰਜ਼ੀ ਤੁਸੀਂ ਫਟਾਫਟ ਕੰਮ ਕਰਾ ਲਓ, ਵੀ ਇੱਕ ਦੂਜੇ ਪਾਸੇ ਵੋਟ ਪਾਉਂਦੇ, ਉਹਨਾਂ ਦੀ ਵੋਟ ਟੁੱਟੇਗੀ।
ਹੁਣ ਐਮਐਲਏ ਦਾ ਬਣਦਾ ਨਹੀਂ ਉਹ, ਆਪਾਂ ਨੂੰ ਪਤਾ ਹੀ ਆ, ਤੇ ਨਾ ਹੀ ਗਾਂਹ ਸ਼ਾਇਦ ਕਿਤੇ ਪਰਮਾਤਮਾ ਨੂੰ ਇਹ ਮੌਕਾ ਕਿਤੇ ਕਿਤੇ ਆਉਂਦਾ ਜੀ।
ਜਿਤਨਾ ਉੱਪਰ ਮਹਾਰਾਜ ਦਾ ਜੇ ਆਪਾਂ ਸਾਡੇ ਬਹੁਤ ਸੇਵਾਵਾਂ ਨੇ ਸਿੱਖ ਧਰਮ ਪ੍ਰਤੀ, ਪਰ ਸਿੱਖ ਧਰਮ ਸਰਬੱਤ ਦਾ ਭਲਾ ਮੰਗਦਾ ਹੈ।
ਐਮਐਲਏ ਕਿਹੜਾ ਰੋਜ਼ ਰੋਜ਼ ਤੇ ਆਪਣੇ ਬਣ ਹੁੰਦਾ, ਕਈ ਲੋਕ ਸਾਰੀ ਉਮਰ ਲਾ ਦਿੰਦੇ ਆ, ਉਹਨਾਂ ਵਿਚਾਰੇ ਟਿਕਟ ਨਹੀਂ ਮਿਲਦੀ ਐਮਐਲਏ ਦੀ, ਐਡੇ ਲੰਘ ਜਾਂਦੀ ਉਮਰ, ਅਸੀਂ ਦੇਖਿਆ ਆ।
ਅਸੀਂ ਸਾਰਿਆਂ ਦਾ ਭਲਾ ਕਰਕੇ ਸਾਰੀ ਇੱਕ ਜਮਾਤ ਇਕੱਠੇ ਹੋ ਕੇ ਤੁਰੀਏ ਤਾਂ ਕਿ ਸਾਡਾ ਸਾਰਿਆਂ ਦਾ ਭਲਾ ਹੋਵੇ, ਗੁਰਦੁਆਰਾ ਦਾ ਭਲਾ ਹੋਵੇ, ਆਪਣੇ ਆਲੇ ਦੁਆਲੇ ਦਾ ਹੋਵੇ, ਵਿਕਾਸ ਹੋਵੇ।
ਪਰ ਚਲੋ ਪਰਮਾਤਮਾ ਨੇ ਬੜਾ ਵਧੀਆ ਮੌਕਾ ਦਿੱਤਾ ਸੀ ਇਹਨਾਂ ਨੂੰ, ਝਾੜੂ ਵਾਲਿਆਂ ਨੂੰ, ਇਹਨਾਂ ਤੋਂ ਸਾਂਭ ਨਹੀਂ ਹੋਇਆ।
ਆਹ ਜਿਹੜੇ ਸੀਵਰੇਜ ਬੰਦ ਨੇ, ਥਾਂ ਥਾਂ ਤੇ ਦੇਖੋ ਹੈ, ਤੇ ਕੋਈ ਕਿਤੇ ਕੋਈ ਡਿਵੈਲਪਮੈਂਟ ਹੈ ਹੀ ਨਹੀਂ।
ਹੁਣ ਪਹਿਲਾਂ ਝਾੜੂ ਦੀ ਗੱਲ ਕਰਦੇ ਆ ਕਰਕੇ ਸਰਕਾਰ ਉਹਨਾਂ ਦੀ ਆ। ਉਹ ਇਕੱਲੇ ਇਕੱਲੇ ਗਲੀ 'ਚ ਤੁਰਿਆ ਫਿਰਦਾ ਸਰਦਾਰ ਭਗਵੰਤ ਸਿੰਘ ਮਾਨ, ਚਲੋ ਆਪਣਾ ਮੁੱਖ ਮੰਤਰੀ ਆ, ਅਸੀਂ ਉਹਦਾ ਰਿਸਪੈਕਟ ਕਰਦੇ ਹਾਂ, ਉਹਦਾ ਸਤਿਕਾਰ ਕਰਦੇ ਹਾਂ, because ਆਪਣਾ ਸੀਐਮ ਹੈ।
ਦੇਖੋ, ਬਡਾਲਾ ਸਾਹਿਬ ਨੇ ਦੱਸਿਆ ਵੀ ਡੇਢ ਸਾਲ ਹੋ ਗਏ ਕਾਰਪੋਰੇਸ਼ਨ ਦੀ। ਉਹਨਾਂ ਨੂੰ ਮੈਂ ਸਾਰਿਆਂ ਨੂੰ ਜੀ ਆਇਆਂ।
ਪਰ ਜੇ ਕੰਮ ਚੰਗੇ ਕੀਤੇ ਹੁੰਦੇ ਤੇ ਅੱਜ ਉਹਦੀ ਘਰ ਵਾਲੀ ਵੀ ਸਾਰਾ ਆਪਣੇ ਪਰਿਵਾਰ ਲੱਗਾ ਵੋਟਾਂ ਮੰਗਣ, ਤੇ ਫਿਰ ਇੱਦਾਂ ਵੋਟਾਂ ਮੰਗਣ ਦੀ ਲੋੜ ਨਹੀਂ ਸੀ ਪੈਣੀ।
ਅਸੀਂ ਸੁਰਜੀਤ ਕੌਰ ਜਿਹੜੇ ਕਿ ਬਹੁਤ ਹੀ ਦੂਰ ਤੱਕ ਪੰਥਕ ਸੇਵਾਵਾਂ ਜਿਨ੍ਹਾਂ ਨੇ ਬਹੁਤ ਕੀਤੀਆਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਚੋਣ ਮੁਹਿੰਮ ਨੂੰ ਅਸੀਂ ਅੱਗੇ ਤੋਰਨ ਵਾਸਤੇ
ਪਰ ਕੰਮ ਕੋਈ ਕੀਤਾ ਨਹੀਂ, ਦੋ ਢਾਈ ਸਾਲ ਦੀ ਸਰਕਾਰ ਆ, ਤੁਹਾਡੇ ਸਾਹਮਣੇ ਹੀ ਆ। ਦੇਖੋ, ਇਹ ਘਰ ਚਲਾਉਣਾ ਤੇ ਬੜਾ ਔਖਾ ਹੁੰਦਾ ਘਰ ਚਲਾਉਣਾ ਅੱਜ ਕੱਲ੍ਹ ਦੇ ਸਮੇਂ 'ਚ, ਇਹ ਸਰਕਾਰ ਸੂਬਾ ਚਲਾਉਣਾ ਇਹਦਾ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਬੜਾ ਜ਼ਿਆਦਾ ਕੰਮ ਕਰਨਾ ਪੈਂਦਾ, ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰਨਾ ਪੈਂਦਾ, ਫਿਰ ਕਿਤੇ ਆਪਾਂ ਮਾੜਾ ਮੋਟਾ ਬਰਾਬਰ ਆਉਂਦੇ ਆ, ਲੋਕਾਂ ਦੀ
ਦੋਸਤ ਵੀ ਸਾਰੇ ਗੱਲਾਂ ਕਰਦੇ ਰਹਿੰਦੇ ਆ ਤੇ ਮੈਂ ਜ਼ਿਆਦਾ ਸਮਾਂ ਆਪ ਨਾ ਲਾਂ, ਕਿਉਂਕਿ ਸਮਾਂ ਪਹਿਲਾਂ ਹੀ ਕਾਫੀ ਹੋ ਚੁੱਕਾ। ਤੇ ਮੈਂ ਬੇਨਤੀ ਕਰਾਂ ਸਾਡੇ ਗੁਰਵਿੰਦਰ ਸਿੰਘ ਜੀ ਸ਼ੇਰਾ, ਉਹਨਾਂ ਨੂੰ ਦੋ ਮਿੰਟ ਵਾਸਤੇ।
ਵਾਹਿਗੁਰੂ
ਆਸਾਂ ਤੇ ਖੜੇ ਹੋ ਸਕਦੇ ਆ। ਤੇ ਇਹਨਾਂ ਕੰਮ ਕਰੀਏ, ਇੰਨਾ ਆਪਣੇ ਮੋਬਿਲਾਈਜੇਸ਼ਨ ਕਰੀਏ, ਰਿਸੋਰਸ ਜਨਰੇਟ ਕਰੀਏ ਤੇ ਇਨਕਮ ਆਵੇ ਸੂਬੇ ਨੂੰ, ਤੇ ਉਹ ਇਨਕਮ ਖਰਚੀ ਜਾਵੇ।
ਅੱਜ ਦਾ ਮੀਟਿੰਗ ਦਾ ਪਰਪਸ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਵਡਾਲਾ ਸਾਹਿਬ ਦਾ ਇਹਨਾਂ ਨੇ ਖਬਰ ਦੱਸੀ ਹੈ ਵੀ ਆਪਾਂ ਉਸ ਐਮਐਲਏ ਨੂੰ ਆਪਣੇ ਹਲਕੇ 'ਚ ਲੈ ਕੇ ਆਈਏ ਜਿਹੜਾ ਸ਼ਹਿਰ ਪੈਦਾ ਹੋ ਸਕਦਾ ਵੀ ਆਪਾਂ
ਪਰ ਕੁਛ ਨਹੀਂ ਹੋਇਆ ਢਾਈ ਸਾਲ, ਦੇਖੋ ਕੀ ਹੋਇਆ। ਕੇਜਰੀਵਾਲ, ਹੁਣ ਬੜੀ ਲੰਬੀ ਸਟੋਰੀ ਹੈ ਜੀ, ਫਿਰ ਟਾਈਮ ਬਹੁਤ ਲੱਗਦਾ, ਮੈਂ ਇੰਨਾ ਟਾਈਮ ਨਹੀਂ ਲੈਣਾ।
ਦੇ ਨਾਲ ਇੰਡੀਆ ਦਾ ਰਾਜ
ਕੇਜਰੀਵਾਲ ਕੀ ਕਹਿੰਦਾ ਸੀ? ਕਰਪਸ਼ਨ ਬੰਦ, ਡਰੱਗ ਖਤਮ, ਕ੍ਰਾਈਮ ਖਤਮ, ਆਪਣੇ ਰੁਜ਼ਗਾਰ ਦਊਂਗਾ, ਵੀਆਈਪੀ ਕਲਚਰ ਨਹੀਂ ਹੋਊਗਾ, ਬੜਾ ਕੁਛ ਕਿਹਾ ਕੇਜਰੀਵਾਲ ਨੇ।
ਅਸੀਂ ਲੋਕਾਂ ਦੀਆਂ ਮਜਬੂਰੀਆਂ, ਲੋਕਾਂ ਦੀਆਂ ਜ਼ਰੂਰਤਾਂ ਨੂੰ ਕਿਸ ਤਰ੍ਹਾਂ ਸਮਝਣਾ ਹੈ। ਸੋ ਜੇ ਗੱਲ ਕਰੀਏ ਕਿ ਵਡਾਲਾ ਸਾਹਿਬ ਤਾਂ ਬੜੇ ਤੋਂ ਚਿਰਾਂ ਤੋਂ, ਇਹਨਾਂ ਦੇ ਬਜ਼ੁਰਗਾਂ ਤੋਂ ਇਹ ਅਕਾਲੀ ਦਲ ਦੇ ਨਾਲ ਜੁੜੇ ਨੇ ਔਰ ਬੜੀਆਂ ਇਹਨਾਂ ਨੇ ਮਿਹਨਤਾਂ ਵੀ ਕੀਤੀਆਂ, ਬੜੇ ਮੋਰਚੇ ਲਾਏ ਔਰ ਅੱਜ ਜੇ ਪੰਜਾਬ ਕਿਸੇ ਆਪਾਂ ਉੱਚੇ ਸਥਾਨ ਤੇ ਹੈ, ਪੂਰੇ ਪੰਜਾਬ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਜੇ ਮਸ਼ਹੂਰ ਹੈ ਤੇ ਪੰਜਾਬ ਦੀਆਂ ਜਿਹੜੀਆਂ ਖੇਤਰੀ ਪਾਰਟੀ ਸਰਕਾਰਾਂ ਉਹਨਾਂ ਕਰਕੇ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜੋ ਸੈਂਟਰ ਦੀਆਂ ਸਰਕਾਰਾਂ ਨੇ, ਭਾਵੇਂ ਕਾਂਗਰਸ ਹੈ, ਭਾਜਪਾ ਹੈ ਜਾਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਪੰਜਾਬ ਦੇ ਹਿੱਤਾਂ ਨਾਲ ਕੋਈ ਮਤਲਬ ਨਹੀਂ।
ਸੱਚੀ ਜਾਣਿਓ, ਜਦੋਂ ਕੇਜਰੀਵਾਲ ਆਇਆ ਨਾ ਜੀ, ਪਹਿਲਾਂ ਉੱਥੇ ਅੰਨਾ ਹਜ਼ਾਰੇ ਦੇ ਨਾਲ ਇਹਨੇ ਉੱਥੇ ਧਰਨਾ ਦਿੱਤਾ ਆਪਣੇ ਜੰਤਰ ਮੰਤਰ, ਆਪਾਂ ਸਾਰੇ ਦੇਖਦੇ ਸੀਗੇ। ਇਹਦੇ ਵਿਚਾਰੇ ਤੇ ਉਦੋਂ ਤਾਂ ਪਤਲਾ ਜਿਹਾ ਸੀਗਾ, ਹੁਣ ਤਾਂ ਫੇਰ ਮਾੜਾ ਮੋਟਾ ਹੋ ਗਿਆ, ਟਾਈਮ ਹੋ ਗਿਆ ਹੁਣ, ਤੇ ਮਫਲਰ ਜਿਹਾ ਪਾਇਆ ਹੋਣਾ, ਇਹਨੇ ਜੋ ਗੱਲ ਕਰ ਲਈ ਵੀ ਮੈਂ ਕਰਪਸ਼ਨ ਨਹੀਂ ਕਰਨੀ, ਮੈਂ ਸਧਾਰਨ ਬਣ ਕੇ ਆਪਣੇ ਕੰਮ ਕਰੂੰਗਾ, ਮੈਂ ਆਪਣੇ ਵੀਆਈਪੀ ਨਹੀਂ ਬਣੂੰਗਾ, ਕੋਠੀ ਨਹੀਂ, ਗੱਡੀ ਨਹੀਂ, ਹੋਰ ਬੜਾ ਕੁਛ ਕਿਹਾ। ਆ ਮੇਰੇ ਸਾਰੇ ਭਰਾ ਪਿੱਛੇ ਬੈਠੇ ਆ, ਅਸੀਂ ਸਟੇਜਾਂ ਤੇ ਕਿਹਾ ਬੜਾ ਚੰਗਾ ਆਇਆ ਵੀ ਇੱਦਾਂ ਦਾ ਬੰਦਾ ਇੰਡੀਆ ਦੀ ਪੋਲਿਟਿਕਸ ਵਿੱਚ ਆ ਰਿਹਾ।
ਉਹਨਾਂ ਨੇ ਹਮੇਸ਼ਾ ਹੀ ਪੰਜਾਬ ਨੂੰ ਛਿੱਕੇ ਟੰਗਿਆ। ਇਸ ਦਾ ਕੀ ਹੈ, ਪੰਜਾਬ ਦਾ ਨੁਕਸਾਨ ਹੈ ਕਿ ਪੰਜਾਬ ਦਾ ਇਹ ਜਿਹੜਾ ਕਰੋੜਾਂ ਰੁਪਏ ਦਾ ਹੁਣ।
ਅਸੀਂ ਇਹਦੀ ਸਿਫਤ ਕੀਤੀ ਬਹੁਤ ਵਾਰੀ ਕਈ ਸਟੇਜਾਂ ਤੇ ਵੀ ਆ ਵਧੀਆ ਹੋ ਗਿਆ, ਇੱਦਾਂ ਦਾ ਬੰਦਾ ਚਾਹੀਦਾ ਇੰਡੀਆ ਦੀ ਪੋਲਿਟਿਕਸ। ਇਹ ਨਹੀਂ ਕੋਈ ਗਾਂਧੀ ਪਰਿਵਾਰ ਹੈ ਤਾਂ ਉਹੀ ਚੱਲਿਆ ਹੋਵੇ, ਜਾਂ ਕੋਈ ਹੋਰ ਆ ਕਰੋੜਪਤੀ ਆ, ਉਹੀ ਕਰੋੜਪਤੀ ਕਹਿੰਦਾ ਮੈਂ ਹੀ ਇਲੈਕਸ਼ਨ ਲੜਨੀ ਆ, ਮੈਨੂੰ ਚਾਹੀਦਾ, ਹੋਰ ਕੋਈ ਆ ਹੀ ਨਹੀਂ ਸਕਦਾ। ਇਹ ਮਤਲਬ ਇਹ ਜਿਹੜਾ ਪੈਸੇ ਦਾ ਬੋਲਬਾਲਾ ਜਾਂ ਹੋਰ ਸਿਸਟਮ ਬਣ ਗਿਆ, ਇੱਕ ਪਰਿਵਾਰ ਬਹਿੰਦਾ ਕੇ ਉਹ ਕਹਿੰਦਾ ਜੱਦੀ ਪੁਸ਼ਤੀ ਸਾਡੀ ਹੈ ਜੀ ਇਹ, ਉਹ ਸਾਡੀ ਸਾਨੂੰ ਛੱਡ ਦਿਓ।
ਉਹ ਉਹਨਾਂ ਨੇ ਇਸ ਇਲਾਕੇ ਦੀ ਛਵੀ ਜਿਹੜੀ ਅੱਜ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ, ਲੋਕ ਇਹਨਾਂ ਦੇ ਨਹੀਂ ਹੈਗੇ, ਕੁਝ ਲੋਕ ਐਸੇ ਨੇ ਜਿਹਨਾਂ ਨੇ ਇਸ ਗੱਲ ਨੂੰ ਬਹੁਤ ਵੱਡਾ ਬੜਾਵਾ ਦਿੱਤਾ।
ਇਹ ਲੋਕਤੰਤਰ ਹੈ ਯਾਰ, ਇਹ ਤਾਂ ਹਰ ਇੱਕ ਨੂੰ ਮੌਕਾ ਚਾਹੀਦਾ। ਇਹ ਕਿਹੜੀ ਗੱਲ ਆ? ਜੇ ਕੋਈ ਸਧਾਰਨ ਬੰਦਾ ਉਹ ਕਿਉਂ ਨਹੀਂ ਆ ਸਕਦਾ?
ਆਪਣੇ ਭਵਿੱਖ ਨੂੰ ਕਿੱਥੇ ਲੱਭਣ ਲੱਗ ਪਏ ਕਿ ਸਾਡੇ ਬੱਚੇ ਕੈਨੇਡਾ ਚੱਲ ਜਾਣ, ਸਾਡੇ ਬੱਚੇ ਆਸਟ੍ਰੇਲੀਆ ਚੱਲ ਜਾਣ।
ਪਰ ਕੇਜਰੀਵਾਲ ਤਾਂ ਐਡਾ ਵੱਡਾ ਫਰਾਡ ਨਿਕਲਿਆ। ਜਿਹੜਾ ਉਹ ਨਕਾਬ ਪਾਇਆ ਸੀ ਮੂਹਰੇ, ਉਹਨੇ ਉਹਨੇ ਪਿੱਛੇ ਹੋਰ ਸੀ, ਅੱਗੇ ਕੁਝ ਹੋਰ ਸੀਗਾ, ਉਹ ਨਕਾਬ ਚੱਕਿਆ ਗਿਆ ਉਹਦਾ, ਹੁਣ ਉਹਦਾ ਅਸਲੀ ਚਿਹਰਾ ਮੂਹਰੇ ਆ ਗਿਆ, ਤਾਂ ਹੀ ਅੰਦਰ ਗਿਆ ਹੁਣ ਪੰਜ ਸੌ ਸੱਤ ਸੌ ਕਰੋੜ 'ਚ ਪਤਾ ਨਹੀਂ ਹੋਰ ਕਿੰਨੇ ਉਹਨੇ ਪੈਸੇ ਖਾਧੇ ਆ, ਪੰਜਾਬ 'ਚੋਂ ਕਿੰਨੇ ਪੈਸੇ ਇਕੱਠੇ ਕਰਕੇ ਲੱਗਿਆ, ਐਨ ਆਰ ਆਈਜ਼ ਨੇ ਕਿੰਨੇ ਪੈਸੇ ਦਿੱਤੇ।
ਕੀ ਅਸੀਂ ਇਹਨਾਂ ਬਾਰ-ਬਾਰ ਬਾਰ-ਬਾਰ ਇਹਨਾਂ ਲੋਕਾਂ ਦੇ ਜਿਹੜਾ ਹੈਗਾ ਵਾ ਉਹਨਾਂ ਦੇ ਜਿਹੜੇ ਝੂਠੇ ਲਾਰੇ ਝੂਠੇ ਲਾਰਿਆਂ ਦੇ ਵਿੱਚ ਆ ਕੇ ਅਸੀਂ ਬਾਰ-ਬਾਰ ਇਹਨਾਂ ਲੋਕਾਂ ਨੂੰ ਅਸੀਂ ਜਿਹੜੇ ਗਲਤ ਉਹ ਝੰਡਾ ਹੋਰ ਆ। ਮੇਰੇ ਕਹਿਣ ਦਾ ਮਤਲਬ ਇਹਨਾਂ ਦੀ ਸੋਚ ਵੀ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਹੈ ਇਹਨਾਂ ਦਾ। ਤੇ ਸਿਰਫ ਇੱਕ ਸ਼ਰਾਰਤੀ ਹੁੰਦੇ ਨੇ, ਸ਼ਰਾਰਤ ਕਰਦੇ ਨੇ, ਉਹਨਾਂ ਦਾ ਕੋਈ ਮਕਸਦ ਦੂਸਰੇ ਪਾਸੇ ਕਾਂਗਰਸ ਦੀ ਗੱਲ ਕਰੀਏ, ਪਹਿਲਾਂ ਗੱਲਬਾਤ ਕਰਦੇ ਕਰਦੇ ਪਰਮਿੰਦਰ ਭਾਜੀ ਦਾ ਇਸ ਵਾਕਿਆ ਸਾਰੇ ਤੋਂ ਲੰਘੇ ਨੇ।
ਤੁਸੀਂ ਹੈਰਾਨ ਹੋਵੋਗੇ, ਆਪਣੇ ਸਾਰੇ ਬੰਦੇ ਬੈਠੇ ਬਾਹਰ, ਪੁੱਛ ਲਿਓ ਕਿੰਨੇ ਪੈਸੇ ਇਕੱਠੇ ਕਰਕੇ ਦਿੱਤੇ ਆ ਇਹਨੂੰ ਝਾੜੂ ਨੂੰ, ਜਦੋਂ ਕੇਜਰੀਵਾਲ ਦੀ ਗੱਲ ਤੁਰੀ ਆ। ਪਰ ਪੰਜਾਬ ਦਾ ਧੋਖਾ ਕਰ ਗਏ ਆ ਕੇਜਰੀਵਾਲ ਸਾਹਿਬ।
ਉਸ ਜਿਹੜੀ ਕਾਂਗਰਸ ਸਰਕਾਰ ਨੇ ਵੀ ਪੰਜਾਬ ਦੇ ਵਿੱਚ ਰਾਜ ਭਾਵੇਂ ਕੀਤਾ, ਪਰ ਉਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਆਪਸੀ ਭਾਈਚਾਰੇ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਕੋਸ਼ਿਸ਼ ਦੇ ਵਿੱਚ ਉਹਨਾਂ ਨੇ ਜਿਹੜਾ ਆਪਣਾ ਰਾਜ ਸਥਾਪਿਤ ਕਰਕੇ ਸਿਰਫ ਤੇ ਸਿਰਫ ਆਪਣੇ ਵਪਾਰ ਚਲਾਏ ਨੇ।
ਤੇ ਚਲੋ ਉਹ ਤਾਂ ਹੁਣ ਭੁਗਤਣਗੇ ਜਿਹਨੇ ਕੰਮ ਗਲਤ ਕੀਤਾ। ਅਲਟੀਮੇਟਲੀ ਦੇਰ ਆ ਪਰ ਅੰਧੇਰ ਨਹੀਂ, ਕਿਤੇ ਨਾ ਕਿਤੇ ਤਾਂ ਇਹ ਕਾਨੂੰਨ ਨੇ ਕੰਮ ਕਰਨਾ ਹੀ ਆ, ਚਾਹੇ ਲੇਟ ਹੋ ਜਾਵੇ, ਪਰ ਉਹ ਉਹਨਾਂ ਤੋਂ ਕੁਝ ਨਹੀਂ ਕਰਕੇ ਦਿਆ।
ਅੱਜ ਪਿੱਛੇ ਜਦੋਂ ਸਟਾਰਟ ਹੋਈ ਸੀ ਇਹ ਸਰਕਾਰ, ਜਦੋਂ ਪੰਜਾਬ ਦੇ ਆਪ ਦੂਸਰੀ ਸਰਕਾਰ ਬਣੀ ਸੀ, ਉਦੋਂ ਦਸ ਬਾਰਾਂ ਇਹਨਾਂ ਦੇ ਜਿਹੜੇ ਮੰਤਰੀ ਸੀ, ਦਸ ਬਾਰਾਂ ਇਹਨਾਂ ਦੇ ਜਿਹੜੇ ਸੀਨੀਅਰ ਐਮਐਲਏ ਸੀ, ਉਹਨਾਂ ਦੇ ਪਰਚੇ ਜਿਹੜੇ ਆ ਭਾਵੇਂ ਕਿ ਅੱਜ ਉਹਨਾਂ ਦੇ ਜ਼ਮਾਨਤਾਂ ਤੋਂ ਬਾਹਰ ਆ ਗਏ ਨੇ, ਕੁਝ ਉਦਾਂ ਮਤਲਬ ਕਿ ਜਿਨ੍ਹਾਂ ਦੇ ਉੱਪਰ ਪਰਚੇ ਚੱਲਦੇ ਪਏ।
ਭਗਵੰਤ ਮਾਨ ਤੋਂ ਵਿਚਾਰੇ ਤੋਂ ਸਰਕਾਰ ਚੱਲਦੀ ਨਹੀਂ, ਦਿੱਲੀ ਵਾਲੇ ਚਲਾਉਂਦੇ ਆ, ਉਹਦੀਆਂ ਲੱਤਾਂ ਖਿੱਚਦੇ ਆ, ਦੋ ਧੜੇ ਬਣੇ ਆ, ਸੰਦੀਪ ਪਾਠਕ ਕੁਛ ਕਹਿੰਦਾ, ਭਗਵੰਤ ਮਾਨ ਕੁਛ ਕਹਿੰਦਾ, ਮਤਲਬ ਉਹਨਾਂ ਦੀ ਆਪਸ ਵਿੱਚ ਵੀ ਤਾਲਮੇਲ ਬਿਲਕੁਲ ਨਹੀਂ। ਤੇ ਪਤਾ ਨਹੀਂ ਸਰਕਾਰ ਚੱਲਦੀ ਕਿ ਨਹੀਂ ਚੱਲਦੀ। ਉਹਨਾਂ ਕਾਂਗਰਸੀ ਕਹੀ ਜਾਂਦੇ ਸਰਕਾਰ ਟੁੱਟ ਜਾਣੀ ਆ, ਇਹ ਤਾਂ ਬੜੇ ਚਿਰਾਂ ਦਾ ਕੰਮ ਚੱਲਦਾ ਆ।
ਦਸ਼ਮੇਸ਼ ਨਗਰ ਦੇ, ਨਿਊ ਦਸ਼ਮੇਸ਼ ਨਗਰ ਦੇ ਆਸ-ਪਾਸ ਦੇ ਹੋਰ ਤਿਲਕ ਨਗਰ, ਦੇਵ ਨਗਰ, ਸਾਰੀਆਂ ਕਾਲੋਨੀਆਂ ਚੋਂ
ਬੀਜੇਪੀ ਵੀ ਕਹਿੰਦੀ ਸੀ ਅਸੀਂ ਸਰਕਾਰ ਤੋੜ ਦੇਣੀ ਆ। ਚਲੋ ਅਸੀਂ ਤਾਂ ਨਹੀਂ ਆਪਣੀ ਇਹ ਗੱਲ ਕਹਿੰਦੇ ਕਰਕੇ ਸਾਨੂੰ ਪਤਾ ਹੀ ਨਹੀਂ ਕਿ ਕੀ ਹੋਣਾ ਆ, ਬਟ ਹਰ ਫਰੰਟ ਤੇ ਡਰੱਗ ਤੇ ਵੱਡਾ ਇਸ਼ੂ ਡਰੱਗ ਦਾ ਪੰਜਾਬ 'ਚ।
ਪਤਵੰਤੇ ਸੱਜਣੋ, ਬਜ਼ੁਰਗੋ, ਵੀਰੋ, ਮਾਤਾਓ ਤੇ ਭੈਣੋ,
ਆਪਣੇ ਬੱਚੇ ਇਹਨਾਂ ਨਸ਼ਾ ਕਰ ਰਹੇ ਆ, ਇਹਨਾਂ ਨੁਕਸਾਨ ਹੋ ਰਿਹਾ, ਆਪਾਂ ਨੂੰ ਬੜਾ ਰੋਣਾ ਆਉਂਦਾ ਵੀ ਕੀ ਸਾਡਾ ਬਣ ਗਿਆ।
ਸਾਡੇ ਨਾਲ ਸਾਰੇ ਜਿੰਨੇ ਵੀ ਸੀਨੀਅਰ ਲੀਡਰ ਤੁਹਾਡਾ ਚਾਰਜ ਸੌਂਪ ਕਰਕੇ ਗਏ ਨੇ, ਸਰਦਾਰ ਅਮਰਜੀਤ ਸਿੰਘ ਜੀ ਕਿਸ਼ਨਪੁਰਾ ਇਸੀ ਵਿੰਗ ਦੇ ਪ੍ਰਧਾਨ ਨੇ, ਜਲੰਧਰ ਸ਼ਹਿਰ ਦੇ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ
ਕੋਈ ਰੋਕਦਾ ਹੀ ਨਹੀਂਗਾ, ਪੁਲਿਸ ਫੜਦੀ ਨਹੀਂ, ਪੁਲਿਸ ਕੁਛ ਕਰਦੀ ਨਹੀਂ, ਪੈਸੇ ਇਕੱਠੇ ਕਰੀ ਜਾਂਦੀ ਪੁਲਿਸ, ਗਾਂਹ ਦੇਈ ਜਾਂਦੀ ਆ। ਤੇ ਡਰੱਗ ਚੋਂ ਫੇਲ ਹੋ ਗਿਆ, ਕਰਪਸ਼ਨ ਇੰਨੀ ਆ, ਕਿਤੇ ਚੱਲ ਜਾਓ ਦੱਸੋ ਕਰਪਸ਼ਨ ਅੱਗੇ ਨੂੰ ਕਿਉਂ। ਆਮ ਲੋਕ ਕਹਿੰਦੇ ਆ ਵੀ ਦਸ ਗੁਣਾ ਕਰਪਸ਼ਨ ਵੱਧ ਗਈ, ਆਮ ਕਹਿਣ ਲੱਗ ਪਏ, ਪਤਾ ਨਹੀਂ ਦੋ ਚਾਰ ਪੰਜ ਗੁਣਾ ਵਧੀ ਜਿੰਨੀ ਵਧੀ, ਪਰ ਕਰਪਸ਼ਨ ਕਿਉਂ ਆ ਕਰਕੇ ਹੁਣ ਇੱਕ ਇਲਜ਼ਾਮ ਹੈ ਕਿ ਐਮਐਲਏ ਸੀ ਮਨੋਜ ਅਰੋੜਾ ਇਹ ਆਪਣੇ ਕੀ ਨਾਮ ਉਹਦਾ ਅਰੋੜੇ ਦਾ ਜੀ ਉਹ ਐਮਐਲਏ ਸੀ
ਸਰਦਾਰ ਪਰਮਿੰਦਰ ਆਵਣ ਇਹ ਮਾਂ ਜਿੱਥੇ ਨਹੀਂ ਹੈਗੇ, ਵੱਡੇ ਹਸਪੀਟਲਾਂ ਨੂੰ ਕਲੀਨਿਕ ਬਣਾ ਕੇ ਦੱਸੋ। ਪਾਲਿਸੀ ਬਣਨੀ, ਦਿੱਲੀ ਦਾ ਮਾਡਲ ਪੰਜਾਬ 'ਚ ਨਹੀਂ ਲਾਗੂ ਹੋ ਸਕਦਾ।
ਰਮਨ ਮਿਲਿਆ
ਰਮਨ ਅਰੋੜਾ ਸੀਗਾ। ਹੁਣ ਉਹ ਤਾਂ ਮੈਂ ਸੁਣਿਆ ਤੁਸੀਂ ਆਪਣੇ ਸਾਰੇ ਜਲੰਧਰ ਸ਼ਹਿਰ 'ਚ ਰਹਿੰਦੇ ਆ, ਕੋਈ ਰਾਜ਼ੀਨਾਮਾ ਕਹਿੰਦੇ ਹੋਵੇ, ਕੋਈ ਕੰਮ ਹੋਵੇ, ਰਮਨ ਅਰੋੜਾ ਕਹਿੰਦਾ ਪੈਸੇ ਮੈਨੂੰ ਦੇ ਕੇ ਜਾਓ, ਇੰਨੇ ਲੱਖ ਦੇ ਕੇ ਜਾਓ, ਇੱਦਾਂ ਕਰਕੇ ਇਹ ਤਾਂ ਕਹਿੰਦੇ ਮਾਮੂਲੀ ਗੱਲ ਆ।
ਘਰਾਂ 'ਚ ਇਨਕਮ ਹੋਵੇ ਤਾਂ ਹੀ ਕਰ ਸਕਦੇ ਆਪਾਂ। ਇਨਕਮ ਹੈ ਨਹੀਂ ਘਰ ਦੀ, ਆਪਾਂ ਕਰਜ਼ਾ ਲਈ
ਇੱਕ ਵਾਰੀ ਕਹਿੰਦੇ ਦਬਕਾ ਮਾਰਿਆ ਨੂੰ ਸੀਐਮ ਭਗਵੰਤ ਮਾਨ ਨੇ ਇੱਥੇ ਰੈਡੀਸਨ 'ਚ ਰਮਨ ਅਰੋੜੇ ਨੂੰ, ਤੂੰ ਆਹ ਕੰਮ ਬੰਦ ਕਰ ਦੇ ਤੇ ਨਹੀਂ ਐ ਕਰੂੰਗਾ। ਇਹਨੂੰ ਵੀ, ਸ਼ੀਤਲ ਨੂੰ ਵੀ ਕਿਹਾ, ਜੋ ਤੂੰ ਕਰਦਾ ਸਾਨੂੰ ਪਤਾ ਹੀ ਆ। ਫਿਰ ਸਰਕਾਰ ਕਾਹਦੀ ਜੇ ਤੁਹਾਡੇ ਤੋਂ ਬੰਦ ਨਹੀਂ ਹੁੰਦਾ? ਜੇ ਦੜਾ ਸੱਟਾ, ਲਾਟਰੀ, ਦੋ ਨੰਬਰ ਦੀ ਸ਼ਰਾਬ ਜਾਂ ਆਪਣੇ ਜੂਆ ਤੁਸੀਂ ਬੰਦ ਨਹੀਂ ਕਰਾ ਸਕਦੇ, ਤੇ ਫਿਰ ਤੁਹਾਡੀ ਸਰਕਾਰ ਕਾਹਦੀ ਆ? ਤੁਹਾਡੇ ਨੱਕ ਦੇ ਥੱਲੇ ਤੁਹਾਡੇ ਐਮਐਲਏ ਬੈਠੇ ਆ, ਸਭ ਕੁਝ ਕਰੀ ਜਾਂਦੇ ਆ। ਹੁਣ ਵੈਸਟ ਇੰਨਾ ਮਸ਼ਹੂਰ ਹੋ ਗਿਆ ਨਾ ਜੀ, ਚਲੋ ਇਹ ਗੱਲ ਹੋ ਗਈ ਵੀ ਪੰਜਾਬ ਦੇ ਨਕਸ਼ੇ ਤੇ ਆ ਗਿਆ ਵੈਸਟ। ਹੁਣ ਇਹ ਲੋਕ ਯਾਦ ਕਰਨਗੇ ਵੈਸਟ ਵੀ ਹੈਗਾ। ਇਹਦਾ ਵੈਸਟ ਦਾ ਪਤਾ ਹੀ ਨਹੀਂ ਸੀਗਾ। ਅੱਗੇ ਹੁੰਦਾ ਸੀ ਨਾਰਥ ਤੇ ਸੈਂਟਰਲ। ਨਾਰਥ ਵਿੱਚ ਹੁੰਦੇ ਸੀ ਚਲੋ ਵੱਡੇ ਲੀਡਰ, ਸੈਂਟਰਲ ਹੁੰਦਾ ਸੀ ਗੜ੍ਹ ਆਪਣੇ ਜਲੰਧਰ ਦਾ, ਜਿੱਦਾਂ ਕਹਿ ਲਓ ਦਿਲ ਸੀ ਜਲੰਧਰ ਦਾ ਸੈਂਟਰਲ ਉਹ ਸੀਗਾ। ਆਪਾਂ ਤਾਂ ਸਾਈਡ ਤੇ ਰਹਿ ਜਾਂਦੇ ਸੀਗੇ, ਕੌਣ ਪੁੱਛਦਾ ਸੀ ਬਸਤੀਆਂ ਬੁਸਤੀਆਂ ਨੂੰ, ਦਸ਼ਮੇਸ਼ ਨਗਰ ਨੂੰ? ਇਹਦਾ ਜ਼ੋਰ ਜ਼ੋਰ ਨਾਲ ਤੁਸੀਂ ਕਰਾ ਕਰੂ ਗਏ ਕੰਮ, ਨਹੀਂ ਕੋਈ ਨਹੀਂ ਪੁੱਛਦਾ ਸੀ ਇੱਥੇ ਕਰਕੇ। ਜਿਹੜੇ ਸਾਈਡ ਤੇ ਰਹਿਣ ਉਹ ਫਾਡੀ ਰਹਿ ਜਾਂਦੇ ਆ, ਕੋਈ ਨਹੀਂ ਪੁੱਛਦਾ। ਪਰ ਹੁਣ ਨਕਸ਼ੇ ਤੇ ਆ ਗਿਆ, ਲੇਕਿਨ ਉਹ ਕੰਮ ਨਹੀਂ ਹੋਇਆ ਜਿਹੜਾ ਹੋਣਾ ਚਾਹੀਦਾ ਸੀ। ਜੇ ਅੱਜ ਇਲੈਕਸ਼ਨ ਸੀ ਨਾ ਇੱਥੇ, ਅੱਜ ਹਜ਼ਾਰ ਕਰੋੜ ਇੱਥੇ ਸਰਕਾਰ ਲਾਉਂਦੀ ਵੈਸਟ ਵਿੱਚ, ਸਾਰਾ ਲਿਸ਼ਕ ਦਿੰਦੀ, ਸਾਰੀਆਂ ਸੜਕਾਂ ਸੁੜਕਾਂ, ਸੀਵਰੇਜ ਸੂਵਰੇਜ, ਲਾਈਟਾਂ, ਪਾਰਕ ਪੂਰਕ ਸਭ ਕੁਝ ਕਰ ਦੇਣਾ ਚਾਹੀਦਾ ਸੀਗਾ, ਪਰ ਕੁਝ ਨਹੀਂ ਹੋਇਆ।
ਅਸੀਂ ਸਾਰੇ ਗੱਲਾਂ ਕਰਦੇ ਰਹਿੰਦੇ ਹਾਂ ਤੇ ਮੈਂ ਜ਼ਿਆਦਾ ਸਮਾਂ ਆਪ ਲਵਾਂਗਾ ਕਿਉਂਕਿ ਸਮਾਂ ਪਹਿਲਾਂ ਹੀ ਕਾਫੀ ਹੋ ਚੁੱਕਾ।
ਹੁਣ ਜਿਉਂ ਦਾ ਤਿਉਂ ਹੀ ਆ, ਐਵੇਂ ਫੱਟੀਆਂ ਪਾਈ ਜਾਂਦਾ ਆਮ ਆਦਮੀ ਦੀਆਂ। ਜਿਹੜਾ ਆਉਂਦਾ ਸਰਕਾਰ ਦੀ ਫੱਟੀ ਪਾ ਦਿਓ।
ਤੇ ਮੈਂ ਬੇਨਤੀ ਕਰਾਂ ਸਾਡੇ ਬਲਵਿੰਦਰ ਸਿੰਘ ਜੀ ਸ਼ੇਰਾ, ਉਹਨਾਂ ਨੂੰ ਦੋ ਮਿੰਟ ਵਾਸਤੇ।
ਦੋ ਸਾਲ ਬਾਅਦ ਸਾਰੇ ਮੁੜੇ ਆਉਣੇ, ਦੇਖ ਲਿਓ ਕਿੱਦਾਂ ਬੈਕ ਮਾਰ ਰਹੇ ਆ। ਕਈ ਦੋ ਤਿੰਨ ਵਾਰੀ ਆਪਣੇ ਘੁੰਮ ਕੇ ਚੱਕਰੀ ਜਿੱਦਾਂ ਹੁੰਦੀ ਆ, ਪਹਿਲਾਂ ਆਪਣੇ ਚਲੇ ਗਏ ਝਾੜੂ 'ਚ, ਫਿਰ ਬੀਜੇਪੀ 'ਚ, ਫਿਰ ਝਾੜੂ 'ਚ ਆ ਗਏ।
ਅੱਜ ਦਾ ਮੀਟਿੰਗ ਦਾ ਪਰਪਸ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਜਿੱਦਾਂ ਹੁੰਦੀ ਨਾ ਰੇਲਵੇ ਪਲੇਟਫਾਰਮ ਤੇ ਟਿਕਟ ਲੈਂਦੇ ਆ, ਲੋਕਲ ਗੱਡੀ ਚੜ੍ਹ ਕੇ ਅਗਲੇ ਦੇ ਸਟੇਸ਼ਨ ਤੇ ਉਤਰ ਗਏ, ਉਹ ਤੋਂ ਫਿਰ ਟਿਕਟ ਲੈ ਲਈ, ਫਿਰ ਅਗਲੇ ਤੇ ਉਤਰ ਗਏ।
ਵਡਾਲਾ ਸਾਹਿਬ ਇਹਨਾਂ ਨੇ ਗੱਲ ਦੱਸੀ ਹੈ ਵੀ ਆਪਾਂ ਉਸ ਐਮਐਲਏ ਨੂੰ ਆਪਣੇ ਹਲਕੇ 'ਚ ਲੈ ਕੇ ਆਈਏ ਜਿਹੜਾ ਅਸੀਂ ਲੋਕਾਂ ਦੀਆਂ ਮਜਬੂਰੀਆਂ, ਲੋਕਾਂ ਦੀਆਂ ਜ਼ਰੂਰਤਾਂ ਨੂੰ ਕਿਸ ਤਰ੍ਹਾਂ ਸਮਝਦਾ ਹੈ।
ਇਹ ਹਾਲ ਆ ਇੱਥੇ ਆਪਣੇ ਵੈਸਟ ਦੇ ਲੀਡਰਾਂ ਦਾ। ਤੇ ਪੰਜਾਬ ਦੀ ਸਿਆਸਤ ਇਹਦੇ ਕਰਕੇ ਮਸ਼ਹੂਰ ਵੀ ਹੋ ਗਈ ਤੇ ਬਦਨਾਮ ਵੀ ਹੋ ਗਈ ਪੰਜਾਬ ਦੀ ਸਿਆਸਤ। ਤੇ ਜਿਵੇਂ ਕਹਿੰਦੇ ਆਇਆ ਰਾਮ ਤੇ ਗਿਆ ਰਾਮ।
ਸੋ ਜੇ ਗੱਲ ਕਰੀਏ, ਕਿਉਂਕਿ ਵਡਾਲਾ ਸਾਹਿਬ ਤਾਂ ਬੜੇ ਤੋਂ ਚਿਰਾਂ ਤੋਂ, ਇਹਨਾਂ ਦੇ ਬਜ਼ੁਰਗਾਂ ਤੋਂ ਇਹ ਅਕਾਲੀ ਦਲ ਦੇ ਨਾਲ ਜੁੜੇ ਨੇ ਔਰ ਬੜੀਆਂ ਇਹਨਾਂ ਨੇ ਮਿਹਨਤਾਂ ਵੀ ਕੀਤੀਆਂ, ਬੜੇ ਮੋਰਚੇ ਲਾਏ।
ਪਹਿਲਾਂ ਹੁੰਦਾ ਸੀ ਭਾਈ ਲਾਲ ਕਰਦਾ ਹਰਿਆਣੇ 'ਚ, ਇੱਧਰੋਂ ਚੱਲ ਗਿਆ, ਉੱਧਰੋਂ ਆ ਗਿਆ, ਉਹ ਕਹਿੰਦੇ ਆਇਆ ਰਾਮ ਗਿਆ ਰਾਮ ਸਿਆਸਤ ਹੈ। ਕੋਈ ਪਤਾ ਨਹੀਂ ਰਾਤ ਨੂੰ ਕਿੱਧਰੋਂ ਆਇਆ ਤੇ ਕਿੱਧਰ ਸਵੇਰੇ ਕਿੱਧਰ ਚਲਾ ਗਿਆ। ਪਰ ਚਲੋ ਇਹ ਤਾਂ ਹੈ ਹੀ, ਇਹ ਚੱਲਦਾ ਰਹਿਣਾ।
ਔਰ ਅੱਜ ਜੇ ਪੰਜਾਬ ਕਿਸੇ ਆਪਾਂ ਉੱਚੇ ਸਥਾਨ ਤੇ ਹੈ, ਪੂਰੇ ਪੰਜਾਬ ਦਾ ਨਾਂ ਪੂਰੇ ਦੁਨੀਆ ਦੇ ਵਿੱਚ ਜੇ ਮਸ਼ਹੂਰ ਹੈ, ਤੇ ਪੰਜਾਬ ਦੀਆਂ ਜਿਹੜੀਆਂ ਖੇਤਰੀ ਪਾਰਟੀ ਸਰਕਾਰਾਂ ਉਹਨਾਂ ਕਰਕੇ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜੋ ਸੈਂਟਰ ਦੀਆਂ ਸਰਕਾਰਾਂ ਨੇ, ਭਾਵੇਂ ਕਾਂਗਰਸ ਹੈ, ਭਾਜਪਾ ਹੈ ਜਾਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਪੰਜਾਬ ਦੇ ਹਿੱਤਾਂ ਨਾਲ ਕੋਈ ਮਤਲਬ ਨਹੀਂ।
ਲੇਕਿਨ ਝਾੜੂ ਬਿਲਕੁਲ ਫੇਲ ਹੋ ਗਿਆ। ਝਾੜੂ ਨਾ ਕਰਪਸ਼ਨ ਬੰਦ, ਨਾ ਕ੍ਰਾਈਮ ਕਿੰਨਾ ਜੀ ਆ, ਬੀਬੀਆਂ ਬੇਟੀਆਂ ਕੋਈ ਸੇਫ ਹੈਗਾ ਜਾਂਦਾ? ਮਤਲਬ ਅਸੀਂ ਉੱਥੇ ਆਪਣੇ ਇਲਾਕੇ 'ਚ ਦੇਖਿਆ, ਕਈ ਵਾਰੀ ਇੱਕ ਇੱਕ ਦਿਨ 'ਚ ਵੀਹ ਵੀਹ ਵਾਰਦਾਤਾਂ, ਵੀਹ ਵੀਹ ਵਾਰਦਾਤਾਂ ਛੋਟੇ ਜਿਹੇ ਏਰੀਏ 'ਚ। ਇੰਨੀ ਲੁੱਟ ਖੋਹ ਹੁੰਦੀ ਆ, ਕੋਈ ਮਤਲਬ ਮਾਰ ਜਾਂਦਾ, ਦੁਕਾਨ 'ਚ ਮਾਰ ਜਾਂਦਾ, ਕਿਸੇ ਦੇ ਦਾਤ ਮਾਰਦਾ, ਕਿਸੇ ਦਾ ਸਿਰ ਪਾੜ ਜਾਂਦਾ, ਪੁੱਛਦਾ ਹੀ ਨਹੀਂ।
ਉਹਨਾਂ ਨੇ ਹਮੇਸ਼ਾ ਹੀ ਪੰਜਾਬ ਨੂੰ ਛਿੱਕੇ ਟੰਗਿਆ। ਇਸ ਦਾ ਵੀ ਹੈ ਪੰਜਾਬ ਦਾ ਨੁਕਸਾਨ ਹੈ ਕਿ ਪੰਜਾਬ ਦਾ ਇਹ ਜਿਹੜਾ ਤੋੜਾ ਫੇਰਾ ਹੁਣ
ਪੁਲਿਸ ਵਾਲੇ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ, ਅਸੀਂ ਚੋਰ ਫੜ ਨਹੀਂ ਸਕਦੇ। ਸਾਡੇ ਸ਼ਹਿਰ ਤੋਂ ਨਕੋਦਰ 'ਚ ਇੱਕ ਮਹੀਨਿਆਂ 'ਚ ਇੱਕ ਮਹੀਨੇ 'ਚ ਪੰਦਰਾਂ ਚੋਰੀਆਂ ਹੋਈਆਂ। ਛੋਟਾ ਸ਼ਹਿਰ ਆ, ਮਤਲਬ ਹਰ ਇੱਕ ਦਿਨ ਛੱਡ ਕੇ ਚੋਰੀ, ਇੱਕ ਦਿਨ ਛੱਡ ਕੇ ਚੋਰੀ। ਤੇ ਪੁਲਿਸ ਵਾਲੇ ਕੋਲ ਜਾਂਦੇ, ਕਹਿੰਦੇ ਨਹੀਂ ਜੀ, ਆਪੇ ਚੋਰ ਫੜ ਲਓ। ਉਹ ਕਹਿੰਦੇ ਅਸੀਂ ਕਿੱਦਾਂ ਫੜ ਸਕਦੇ ਹਾਂ ਜਿਹੜਾ ਚੋਰੀ ਹੋਈ? ਪੁਲਿਸ ਵਾਲੇ ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ, ਅਸੀਂ ਕੀ ਕਰੀਏ ਜੀ, ਚਾਰ ਤਾਂ ਬੰਦੇ ਥਾਣੇ 'ਚ। ਸੋ ਮੇਰਾ ਕਹਿਣ ਤੋਂ ਭਾਵ ਫੇਲ ਹੋ ਗਈ ਸਰਕਾਰ ਆਮ ਆਦਮੀ ਦੀ, ਤਾਂ ਹੀ ਇਹਨਾਂ ਨੂੰ ਇਸ ਇਲੈਕਸ਼ਨ 'ਚ ਜਿਹੜੀ ਲੋਕ ਸਭਾ 'ਚ ਕਾਫੀ ਇਹਨਾਂ ਨੂੰ ਸੱਟ ਲੱਗੀ ਆ ਤੇ ਇਹ ਬਹੁਤ ਥੱਲੇ ਆ ਗਿਆ। ਚਲੋ ਕਾਂਗਰਸ ਆ, ਚੰਨੀ ਸਾਹਿਬ ਨੂੰ ਵੋਟਾਂ ਪਾਤੀਆਂ ਆਪਾਂ, ਠੀਕ ਹੈ, ਮੁੱਖ ਮੰਤਰੀ ਸੀ, ਬਣ ਗਿਆ ਐਮਪੀ, ਕੋਈ ਗੱਲ ਨਹੀਂ, ਉਹਦਾ ਨਾਂ ਚੱਲਦਾ ਸੀ, ਮੁੱਖ ਮੰਤਰੀ ਬਣ ਗਿਆ ਪੰਜਾਬ ਦਾ। ਪਰ ਆਪਾਂ ਜੇ ਆਪਾਂ ਦੇਖੀਏ ਨਾ ਸਾਰਾ ਇੰਡੀਆ ਦਾ ਹਿਸਟਰੀ ਦੇਖੀਏ।
ਉਣਹੱਤਰ ਆਪਣੇ ਉਨਾਸੀ ਸਾਲ ਦੀ, ਤੇ ਕਾਂਗਰਸ ਨੇ ਵੱਧ ਸਮਾਂ ਰਾਜ ਕੀਤਾ।
ਬਾਰ-ਬਾਰ ਇਹਨਾਂ ਲੋਕਾਂ ਦੇ ਜਿਹੜਾ ਹੈਗਾ ਵਾ ਉਹਨਾਂ ਦੇ ਜਿਹੜੇ ਝੂਠੇ ਲਾਰੇ ਝੂਠੇ ਲਾਰਿਆਂ ਦੇ ਵਿੱਚ ਆ ਕੇ ਅਸੀਂ ਬਾਰ-ਬਾਰ ਇਹਨਾਂ ਲੋਕਾਂ ਨੂੰ ਅਸੀਂ ਜਿਹੜੇ ਗਲਤ
ਅਗਰ ਅੱਜ ਆਪਾਂ ਗਰੀਬ ਆ, ਅਗਰ ਅੱਜ ਆਪਣੇ ਕੋਲ ਸਹੂਲਤਾਂ ਹੈ ਨਹੀਂ, ਅਗਰ ਅੱਜ ਆਪਾਂ ਬਹੁਤ ਚੀਜ਼ਾਂ ਤੋਂ ਵਾਂਝੇ ਆ, ਬੁਨਿਆਦੀ ਢਾਂਚਾ ਨਹੀਂ ਬਣ ਸਕਿਆ, ਸਕੂਲ, ਆਪਣੇ ਹਸਪੀਟਲ, ਪਾਰਕ, ਗਰਾਊਂਡਾਂ, ਬੱਚਿਆਂ ਨੂੰ ਖੇਡਣ ਜਗ੍ਹਾ ਹੈ ਨਹੀਂ ਗੀ, ਤੇ ਸੀਵਰੇਜ ਤਾਂ ਬਹੁਤ ਦੂਰ ਦੀ ਗੱਲ, ਸੀਵਰੇਜ ਕਿੱਥੇ ਤੇ ਪਿਆ ਚੱਲਦਾ ਨਹੀਂ, ਪਾਣੀ ਨਹੀਂ ਮਿਲਦਾ ਸਾਫ਼ ਸੁਥਰਾ।
ਉਹ ਝੰਡਾ ਹੋਰ ਆ। ਮੇਰੇ ਕਹਿਣ ਦਾ ਮਤਲਬ ਇਹਨਾਂ ਦੀ ਸੋਚ ਵੀ ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਲੈਵਲ ਤੱਕ। ਇਹ ਸਿਰਫ ਇੱਕ ਸ਼ਰਾਰਤੀ ਬੰਦੇ ਨੇ, ਸ਼ਰਾਰਤ ਕਰਦੇ ਨੇ, ਉਹਨਾਂ ਦੂਸਰੇ ਪਾਸੇ ਕਾਂਗਰਸ ਦੀ ਗੱਲ ਕਰੀਏ, ਪਹਿਲਾਂ ਗੱਲਬਾਤ ਕਰਦੇ ਕਰਦੇ ਪਰਮਿੰਦਰ ਭਾਜੀ ਤੋਂ ਇਸ ਵਾਕਿਆ ਸਾਰੇ ਚ ਲੱਗੇ ਨੇ। ਉਸ ਜਿਹੜੀ ਕਾਂਗਰਸ ਸਰਕਾਰ ਨੇ ਵੀ ਪੰਜਾਬ ਦੇ ਵਿੱਚ ਰਾਜ ਭਾਵੇਂ ਕੀਤਾ, ਪਰ ਉਹ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਆਪਸੀ ਭਾਈਚਾਰੇ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਕੋਸ਼ਿਸ਼ ਦੇ ਵਿੱਚ ਉਹਨਾਂ ਨੇ ਜਿਹੜਾ ਆਪਣਾ ਰਾਜ ਸਥਾਪਿਤ ਕਰਕੇ ਸਿਰਫ ਤੇ ਸਿਰਫ ਆਪਣੇ ਵਪਾਰ ਚਲਾਏ ਨੇ।
ਕਿਹਦਾ ਕਸੂਰ ਆ? ਮੈਨੂੰ ਪੁੱਛੋ ਨਾ ਜੀ, ਜਿੰਨੀ ਮੇਰੀ ਉਮਰ ਹੈ, ਅਸੀਂ ਪੜ੍ਹਦੇ ਰਹੇ, ਇੰਦਰਾ ਗਾਂਧੀ ਨੂੰ ਪੜ੍ਹਿਆ, ਸਕੂਲਾਂ 'ਚ ਯੂਨੀਵਰਸਿਟੀ ਅਸੀਂ, ਜੋ ਇੰਦਰਾ ਗਾਂਧੀ ਨੇ ਨਾਅਰਾ ਲਾਇਆ ਸੀ, ਗਰੀਬੀ ਹਟਾਓ ਇੰਦਰਾ ਲਿਆਓ। ਮੈਂ ਪੜ੍ਹਿਆ ਬਹੁਤ ਵੱਡਾ ਵੱਡਾ ਆਪਣੇ ਇੰਡੀਅਨ ਐਕਸਪ੍ਰੈਸ ਅਖਬਾਰ 'ਚ ਵੱਡਾ ਹੁੰਦਾ ਸੀ ਉਹਦਾ ਆਪਣੇ ਸਲੋਗਨ, ਬੜਾ ਚੰਗਾ ਲੱਗਦਾ ਸੀ ਯਾਰ ਗਰੀਬੀ ਹਟਣੀ ਚਾਹੀਦੀ ਹੈ।
ਅੱਜ ਪਿੱਛੇ ਜਦੋਂ ਸਟਾਰਟ ਹੋਈ ਸੀ ਇਹ ਸਰਕਾਰ, ਜਦੋਂ ਪੰਜਾਬ 'ਚ ਆਪ ਦੀ ਸਰਕਾਰ ਬਣੀ ਸੀ, ਉਦੋਂ ਦਸ ਬਾਰਾਂ ਇਹਨਾਂ ਦੇ ਜਿਹੜੇ ਮੰਤਰੀ ਸੀ, ਦਸ ਬਾਰਾਂ ਇਹਨਾਂ ਦੇ ਜਿਹੜੇ ਸੀਨੀਅਰ ਐਮਐਲਏ ਸੀ, ਉਹਨਾਂ ਦੇ ਪਰਚੇ ਜਿਹੜੇ ਆ ਭਾਵੇਂ ਕਿ ਅੱਜ ਜੇਲ੍ਹਾਂ ਤੋਂ ਜ਼ਮਾਨਤਾਂ ਤੋਂ ਬਾਹਰ ਆ ਗਏ ਨੇ, ਕੁਝ ਉਦਾਂ ਮਤਲਬ ਕਿ ਜਿਹਨਾਂ ਦੇ ਉੱਪਰ ਪਰਚੇ ਚੱਲਦੇ ਪਏ।
ਗਰੀਬੀ ਕਿੱਥੇ ਹਟੀ ਜੀ? ਗਰੀਬੀ ਹਟੀ ਕਾਂਗਰਸੀਆਂ ਦੀ। ਜੋ ਵੀ ਅੱਜ ਅੱਜ ਸਾਰਾ ਆਪਣਾ ਬੱਚਾ ਬੱਚਾ ਬਾਹਰ ਜਾ ਰਿਹਾ ਪੰਜਾਬ ਦਾ, ਪ੍ਰਵਾਸ ਹੋ ਰਿਹਾ ਇੱਥੋਂ। ਤੇ ਚਲੋ ਇਹ ਫੇਰ ਲੰਬਾ ਸਬਜੈਕਟ ਆ, ਪਰ ਕਿਉਂ ਹੋਇਆ? ਇਹ ਰਾਤੋਂ ਰਾਤ ਨਹੀਂ ਹੋਇਆ, ਸਿਸਟਮ ਨਹੀਂ ਡਿਵੈਲਪ ਹੋਏ, ਇੰਡਸਟਰੀ ਕਿਉਂ ਹੈ ਨਹੀਂ ਕਿ ਹੁਣ ਆਪਾਂ ਬੈਠੇ ਗੁੜਗਾਉਂ ਦੀ ਗੱਲ ਕਰਦੇ ਸੀਗੇ, ਗੁੜਗਾਉਂ ਜਾਓ ਉੱਥੇ ਦੇਖਦਾ ਇਹ ਤਾਂ ਯਾਰ ਨਵਾਂ, ਇਹ ਤਾਂ ਮੁਲਕ ਹੀ ਹੋ ਰਿਹਾ, ਸਾਰੀਆਂ ਸ਼ੀਸ਼ੇ ਦੀਆਂ ਬਿਲਡਿੰਗਸ, ਆਪਣੇ ਸਟੀਲ ਸਟਰਕਚਰਸ, ਐਡਾ ਉੱਤੇ ਲਿਸ਼ਕਿਆ ਸਾਰਾ, ਇਹਦਾ ਇੱਕ ਇੱਕ ਬਿਲਡਿੰਗ ਵੀਹ ਵੀਹ ਹਜ਼ਾਰ ਆਪਣੇ ਬੱਚੇ ਕੰਮ ਕਰਦੇ ਆ IT 'ਚ, ਇੱਥੇ ਬਣ ਸਕਦਾ ਸੀਗਾ।
ਦਸ਼ਮੇਸ਼ ਨਗਰ ਦੇ, ਨਿਊ ਦਸ਼ਮੇਸ਼ ਨਗਰ ਦੇ ਆਸ-ਪਾਸ ਦੇ ਹੋਰ ਤਿਲਕ ਨਗਰ, ਦਿਓਲ ਨਗਰ, ਸਾਰੀਆਂ ਕਾਲਨੀਆਂ ਚੋਂ ਪਤਵੰਤੇ ਸੱਜਣੋ, ਬਜ਼ੁਰਗੋ, ਵੀਰੋ, ਮਾਤਾਓ ਤੇ ਭੈਣੋ, ਸਾਡੇ ਨਾਲ ਸਾਰੇ ਜਿੰਨੇ ਵੀ ਸੀਨੀਅਰ ਲੀਡਰ ਤੁਹਾਡਾ ਚਾਰਜ ਸੌਂਪ ਕਰਕੇ ਗਏ ਨੇ, ਸਰਦਾਰ ਅਮਰਜੀਤ ਸਿੰਘ ਜੀ ਕਿਸ਼ਨਪੁਰਾ, ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਨੇ ਜਲੰਧਰ ਸ਼ਹਿਰ ਦੇ ਮੁੱਖ ਸੇਵਾਦਾਰ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ
ਪੰਜਾਬ 'ਚ ਇੰਡਸਟਰੀ ਨਹੀਂ ਆਈ, ਬੱਚੇ ਸਾਰੇ ਗੁੜਗਾਉਂ, ਹੈਦਰਾਬਾਦ, ਬੈਂਗਲੌਰ, ਕੈਨੇਡਾ, ਅਮਰੀਕਾ ਚਲੇ ਗਏ। ਤੇ ਫਿਰ ਭਾਈ ਹੁਣ ਇਹਦਾ ਇਹ ਕਸੂਰ ਕਿਹਦਾ ਆ? ਜਿਨ੍ਹਾਂ ਨੇ ਲੰਬਾ ਸਮਾਂ ਰਾਜ ਕੀਤਾ, ਜਿਨ੍ਹਾਂ ਨੇ ਬੁਨਿਆਦ ਰੱਖੀ ਦੇਸ਼ ਦੀ ਤੇ ਆਪਣੇ ਸੂਬੇ ਦੀ, ਉਹ ਕੌਣ ਆ? ਮੈਂ ਜਾਣ ਕੇ ਨਹੀਂ ਕਹਿੰਦਾ।
ਸਰਦਾਰ ਪਰਮਿੰਦਰ।